ਹਰੇਕ ਬੁੱਧਵਾਰ ਅਸੀਂ ਵੀਰ Harinder Singh Bhullar ਹੋਣਾਂ ਦੇ ਨਾਲ ਗੱਲਬਾਤ ਲਈ ਹੋ ਜਾਈਦਾ। ਸੋ ਵੀਰ Harinder Singh Bhullar ਸਾਡੇ ਨਾਲ ਹੋ ਗਏ ਨੇ। ਮਾਫੀ ਚਾਹੁੰਦੇ ਹਾਂ, ਥੋੜੀ ਸ਼ੁਰੂਆਤ ਲੇਟ ਹੋ ਸਕੀ ਇਸ ਗੱਲ ਦੀ, ਬਟ ਮੈਨੂੰ ਪੱਕਾ ਯਕੀਨ ਹੈ ਕਿ ਜਿੰਨੀ ਵੀ ਲੇਟ ਹੋਈ ਹੈ, ਉਹਨਾਂ ਨੇ ਲੇਟ ਦੀਆਂ ਕਸਰਾਂ ਸਾਰੀਆਂ ਹੁਣ ਕੱਢ ਦੇਣੀਆਂ। ਸਤਿ ਸ਼੍ਰੀ ਅਕਾਲ ਵੀਰ Harinder Singh Bhullar ਜੀ।
ਸਤਿ ਸ਼੍ਰੀ ਅਕਾਲ ਜੀ ਲੱਕੀ ਭਾਜੀ ਤੇ ਰਮਨ ਜੀ, ਤੇ ਇਸ ਤੋਂ ਇਲਾਵਾ ਨਿਊਜ਼ੀਲੈਂਡ 'ਚ ਬੈਠ ਕੇ ਸ਼ਾਮ ਸੰਦੂਰੀ ਪ੍ਰੋਗਰਾਮ ਦਾ Radio Spice ਦੇ ਮਾਧਿਅਮ ਦੁਆਰਾ ਆਨੰਦ ਮਾਣ ਰਹੇ ਸਾਰੇ ਹੀ ਸਰੋਤਿਆਂ ਦਾ ਇਸਤਕਬਾਲ ਕਰਦੇ ਹਾਂ, ਜੀ ਆਇਆਂ ਨੂੰ ਕਹਿੰਦੇ ਤੇ ਬਹੁਤ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ ਬਿਲਕੁਲ, ਤੇ ਸਾਡੇ ਤਾਂ ਇੱਥੇ ਜੀ ਮੌਸਮ ਪੂਰਾ ਸਰਦ ਹੋ ਚੁੱਕਾ ਜੀ, ਤੇ ਮੈਨੂੰ ਇਹ ਵੀ ਖਬਰਾਂ ਆਈਆਂ ਕਿ ਉੱਥੇ ਵਾਲਾ ਪੂਰਾ ਗਰਮ ਹੋ ਚੁੱਕਾ, ਪਰ ਅਸੀਂ ਤੁਹਾਡੀ ਜ਼ੁਬਾਨੀ ਜ਼ਰੂਰ ਸੁਣਨਾ ਚਾਹਾਂਗੇ ਮੌਸਮ ਦੀ ਗਰਮੀ, ਪੋਲੀਟੀਕਲ ਤਲਖੀਆਂ ਤੇ ਬਾਕੀ ਸਾਰੀਆਂ ਗੱਲਾਂ ਬਾਤਾਂ।
ਜੀ। ਪੰਜਾਬ ਇਸ ਵੇਲੇ ਮੌਸਮ ਇਸ ਤਰ੍ਹਾਂ ਦਾ ਭਖਦਾ ਤੰਦੂਰ ਬਣ ਗਿਆ ਜੀ, ਸਕੂਟਰ ਮੋਟਰਸਾਈਕਲ ਵਾਲਿਆਂ ਨੂੰ ਪਤਾ ਲੱਗਦਾ ਵੀ ਅਸਲ 'ਚ ਕੀ ਭਾਅ ਪੈਂਦੀ ਹੈ। ਹੁਣ ਤਾਂ ਉਹ ਹਾਲ ਆ ਵੀ ਦੁਪਹਿਰ ਵੇਲੇ ਕੋਈ ਵਿਰਲਾ ਟਾਵਾਂ ਹੀ ਬੰਦਾ ਸੜਕਾਂ ਤੇ ਗਲੀਆਂ 'ਚ ਨਜ਼ਰ ਆਉਂਦਾ। ਉਹ ਗੱਲ ਯਾਦ ਆਉਂਦੀ ਵੀ ਗਲੀਆਂ ਹੋ ਗਈਆਂ ਸੁੰਨੀਆਂ ਤੇ ਵਿੱਚ ਮਿਰਜ਼ਾ ਯਾਰ ਫਿਰੇ। ਹੁਣ ਤਾਂ ਕੋਈ ਮਿਰਜ਼ੇ ਵਰਗਾ ਜਿਗਰੇ ਵਾਲਾ ਬੰਦਾ ਹੀ ਦੁਪਹਿਰੇ ਨਿਕਲਦਾ ਹੀ ਆ ਕਰਦਾ। ਬਹੁਤ ਜ਼ਿਆਦਾ ਗਰਮੀ ਹੈ ਇਸ ਵਕਤ।
ਕਿਆ ਬਾਤ ਹੈ ਜੀ। ਸੋ ਅੱਗੇ ਦੀ ਗੱਲਬਾਤ ਅਸੀਂ ਤੁਹਾਡੇ ਤੋਂ ਹਮੇਸ਼ਾ ਵਾਂਗ ਜਿਹੜੀਆਂ ਮੁੱਖ ਉੱਥੇ ਦੀਆਂ ਪੰਜਾਬ ਦੀਆਂ ਖਬਰਾਂ ਉਹ ਜ਼ਰੂਰ ਸੁਣਨੀਆਂ ਚਾਹਾਂਗੇ ਜੀ। ਸਾਡੇ ਸਰੋਤਿਆਂ ਨੂੰ ਹਰ ਵੀਕ ਇਸ ਚੀਜ਼ ਦੀ ਉਡੀਕ ਰਹਿੰਦੀ ਹੈ।
ਜੀ, ਇਹ ਸਭ ਤੋਂ ਪਹਿਲਾਂ ਤਾਂ ਇੱਕ ਖਬਰ ਦਿੰਦਾ ਜਾਵਾਂ ਕਿ ਲੰਘੀ 23 ਮਈ ਨੂੰ ਪੈਟਰੋਲ ਦੀਆਂ ਕੀਮਤਾਂ ਵਿੱਚ ਅਚਨਚੇਤ 7.5 ਰੁਪਏ ਪ੍ਰਤੀ ਲੀਟਰ ਇਜ਼ਾਫਾ ਹੋਣ ਕਰਕੇ ਚੁਫੇਰਿਓਂ ਉਸ ਦਾ ਵਿਰੋਧ ਹੋਇਆ। ਉਸ ਵਿਰੋਧ ਦੇ ਚੱਲਦਿਆਂ ਕੱਲ੍ਹ ਨੂੰ ਯਾਨੀ ਕਿ 31 ਤਰੀਕ ਨੂੰ ਭਾਰਤ ਬੰਦ ਦਾ ਐਲਾਨ ਕੀਤਾ ਗਿਆ। ਇਹ ਐਲਾਨ ਪੈਟਰੋਲ ਦੇ ਵਿੱਚ ਅਚਨਚੇਤ ਇੱਕਦਮ ਆਏ ਉਛਾਲ ਦੇ ਰੋਸ ਵਜੋਂ ਪੰਜਾਬ ਸਰਕਾਰ ਵੀ ਇਸ ਨੂੰ ਪੂਰੀ ਤਰ੍ਹਾਂ ਸਮਰਥਨ ਹਾਸਲ ਹੈ। ਸੋ ਕੱਲ੍ਹ ਨੂੰ ਸਾਰੇ ਭਾਰਤ ਦੇ ਵਿੱਚ ਇੱਕ ਤਰ੍ਹਾਂ ਨਾਲ ਜ਼ਿੰਦਗੀ ਰੁਕ ਜਾਏਗੀ, ਚੱਕਾ ਜਾਮ ਹੈ, ਕਿਉਂਕਿ ਇੰਨਾ ਵੱਡਾ ਇਜ਼ਾਫਾ ਅੱਜ ਤੱਕ ਇੱਕੇ ਵਾਰੀ ਨਹੀਂ ਸੀ ਹੋਇਆ। ਗਰੀਬਾਂ ਦਾ ਜੇਬ ਤੇ ਇੱਕ ਡਾਕਾ ਪਿਆ ਮਹਿਸੂਸ ਹੋ ਰਿਹਾ, ਕਿਉਂਕਿ ਪੈਟਰੋਲ ਤੋਂ ਬਿਨਾਂ ਅੱਜਕੱਲ੍ਹ ਕੋਈ ਵੀ ਵਰਗ ਇਸ ਤੋਂ ਅਭਿੱਜ ਨਹੀਂ ਹੈ, ਹਰ ਇੱਕ ਬੰਦੇ ਦੀ ਜ਼ਰੂਰਤ ਬਣ ਚੁੱਕਾ ਹੈ। ਸੋ ਇੱਕਦਮ ਅਚਾਨਕ ਅਚਨਚੇਤ ਇਸ ਵਾਧੇ ਨੂੰ ਬਰਦਾਸ਼ਤ ਕਰਨਾ ਲੋਕਾਂ ਤੋਂ ਪਰੇ ਸੀਗਾ, ਕਿਉਂਕਿ ਅੱਗੇ ਇਸ ਤਰ੍ਹਾਂ ਹੁੰਦਾ ਵੀ 2-2.5 ਰੁਪਏ ਵਧਾ ਦਿੰਦੇ ਆ, ਥੋੜਾ ਜਿਹਾ ਰੌਲਾ ਪੈਂਦਾ, ਵਿੱਚੋਂ 98 ਕੁ ਘਟਾ ਲੈਂਦੇ ਆ, ਯਾਨੀ ਊਠ ਤੋਂ ਛਾਨਣੀ ਲਹਿ ਜਾਂਦੀ ਹੈ। ਹੁਣ ਵੀ ਸੁਣਨ ਚ ਆਇਆ ਵੀ 1 ਰੁਪਈਆ 30 ਪੈਸੇ ਜਾਂ 1.5 ਰੁਪਈਆ ਪੈਟਰੋਲ ਚੋਂ ਘਟਾ ਲੈਣਗੇ, 7.5 ਵਧਾਇਆ, 1.5 ਘਟਾ ਲਿਆ, 6 ਰੁਪਏ ਵਾਧਾ ਫੇਰ ਹੋ ਗਿਆ। ਸੋ ਸਾਡੇ ਲੋਕਾਂ ਨੂੰ ਵੀ ਆਦਤ ਪੈ ਗਈ ਵੀ ਇੱਕ ਵਾਰੀ ਜਦੋਂ ਵੱਧ ਜਾਂਦਾ ਫਿਰ ਥੋੜਾ ਬਹੁਤ ਅਸੀਂ ਰੌਲਾ ਪਾਉਂਦੇ ਹਾਂ, ਥੋੜਾ ਜਿਹਾ ਭਾਰ ਹੌਲਾ ਹੋ ਜਾਂਦਾ ਤੇ ਸਾਨੂੰ ਲੱਗਦਾ ਵੀ ਚਲੋ ਸਾਡੀ ਸੁਣੀ ਗਈ। ਇਸ ਤੋਂ ਬਾਅਦ ਅਸੀਂ ਅੱਗੇ ਵਧਦੇ ਹਾਂ ਤਾਂ ਇੱਕ ਬੜਾ ਅੱਛਾ ਯਤਨ ਜਿਹੜਾ ਕਿ ਪਿਛਲੀ ਵਾਰੀ ਮੈਂ ਤੁਹਾਨੂੰ ਦੱਸਿਆ ਸੀ ਕਿ ਇਸ ਵਾਰੀ ਅਕਾਲੀ ਸਰਕਾਰ ਥੋੜਾ ਜਿਹਾ ਆਪਣੀ ਸਰਕਾਰ ਨੂੰ ਬਿਹਤਰੀ ਨਾਲ ਚਲਾਉਣ ਦੇ ਰੌਂ ਦੇ ਵਿੱਚ ਹੈ। ਉਹਨਾਂ ਨੇ ਆਉਂਦਿਆਂ ਹੀ ਆਪਣੇ ਸੁਧਾਰ ਚਾਰੇ ਪਾਸੇ ਜਾਰੀ ਕਰ ਦਿੱਤੇ ਹੈ। ਇਸੇ ਦੇ ਚੱਲਦਿਆਂ ਪੰਜਾਬ ਪੁਲਿਸ ਦੇ ਵਿੱਚ ਜਿਹੜੇ ਕਿ ਵੱਖ-ਵੱਖ ਵਿਧਾਇਕਾਂ ਦੇ ਨਾਲ, ਸਾਬਕਾ ਵਿਧਾਇਕਾਂ ਦੇ ਨਾਲ, ਅਫਸਰਸ਼ਾਹੀ ਦੇ ਨਾਲ ਜਿਹੜੇ ਗਨਮੈਨ ਲੱਗੇ ਸਨ ਪਹਿਲਾਂ, ਉਹਨਾਂ ਨੂੰ ਵਾਪਸ ਬੁਲਾ ਲਿਆ ਗਿਆ। ਪੰਜਾਬ ਪੁਲਿਸ ਨੂੰ ਇਸ ਵੇਲੇ 2040 ਜਵਾਨ ਤੇ 109 ਵਾਹਨ ਵਾਪਸ ਮਿਲ ਚੁੱਕੇ ਹੈ। ਇਹਨਾਂ ਵਾਹਨਾਂ ਦੀ ਵਰਤੋਂ ਹੁਣ ਉਹਨਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਟ੍ਰੈਫਿਕ ਨੂੰ ਸੁਚਾਰੂ ਰੂਪ 'ਚ ਚਲਾਉਣ ਵਾਸਤੇ ਕੀਤੀ ਜਾਣੀ ਹੈ।
ਜੀ।
10 ਜੂਨ ਤੋਂ ਬਾਅਦ ਕਾਲੇ ਸ਼ੀਸ਼ੇ ਤੇ ਲਾਲ ਬੱਤੀ ਲਾ ਕੇ ਜਿਹੜੇ ਚੱਲਣ ਵਾਲੇ ਲੋਕ ਸੀ ਉਹਨਾਂ ਦਾ ਚਲਾਨ ਹੋਏਗਾ ਤੇ ਮੌਕੇ ਤੇ ਉਹਨਾਂ ਦੇ ਵਾਹਨ ਵੀ ਜ਼ਬਤ ਹੋ ਸਕਦੇ ਹੈ।
ਕੱਲ੍ਹ ਸੁਖਬੀਰ ਬਾਦਲ ਹੋਰਾਂ ਨੇ ਦੱਸਿਆ ਕਿ ਟ੍ਰੈਫਿਕ ਨੂੰ ਸਹੀ ਤਰੀਕੇ ਦੇ ਨਾਲ ਸੜਕ ਸੁਰੱਖਿਆ ਨੂੰ ਚਲਾਉਣ ਵਾਸਤੇ CCTV ਕੈਮਰੇ ਹਾਈਵੇਜ਼ ਤੇ ਲੱਗਣਗੇ। ਇਸ ਤੋਂ ਇਲਾਵਾ ਜਿਹੜੇ ਮੈਟਰੋ ਸਿਟੀਜ਼ ਨੇ ਉਹਨਾਂ ਦੇ ਵਿੱਚ ਵੀ CCTV ਕੈਮਰੇ ਇੰਸਟਾਲ ਕੀਤੇ ਜਾਣਗੇ। ਇਸ ਤੇ ਲਗਭਗ 100 ਕਰੋੜ ਰੁਪਏ ਦੀ ਲਾਗਤ ਆਉਣ ਦਾ ਅਨੁਮਾਨ ਹੈ। ਹੁਣ ਦੇਖੋ CCTV ਕੈਮਰਿਆਂ ਦੇ ਵਿੱਚ ਫੜੇ ਜਾਣ ਤੇ ਕਿੰਨਾ ਕੁ ਜੁਰਮਾਨਾ ਲੋਕ ਭਰਦੇ ਆ ਜਾਂ ਚੋਰ ਮੋਰੀਆਂ ਦੁਆਰਾ ਟ੍ਰੈਫਿਕ ਵਾਲਿਆਂ ਨੂੰ ਹੋਰ ਵੀ ਮੌਜਾਂ ਬਣਦੀਆਂ, ਤੇ ਚਲੋ ਭਵਿੱਖ ਦੇ ਗਰਭ 'ਚ ਹੈ। ਪਰ ਬਹਿਰਹਾਲ ਇਸ ਤਰ੍ਹਾਂ ਦੇ ਯਤਨ ਕਰਨ ਵਾਸਤੇ ਅਸੀਂ ਪੰਜਾਬ ਸਰਕਾਰ ਨੂੰ ਮੁਬਾਰਕਬਾਦ ਜ਼ਰੂਰ ਦਿੰਦੇ ਹਾਂ ਕਿ ਚਲੋ ਦੇਰ ਆਏ ਦਰੁਸਤ ਆਏ। ਪਹਿਲਾਂ ਸੁਣਦੇ ਹੁੰਦੇ ਸੀ ਕਿ ਵਿਦੇਸ਼ਾਂ ਦੇ ਵਿੱਚ ਇਸ ਤਰ੍ਹਾਂ ਦੇ ਕੈਮਰੇ ਲੱਗੇ ਆ, ਜਦੋਂ ਕਿਤੇ ਸੜਕਾਂ ਦੇ ਵਿੱਚ ਅਸੀਂ ਨਿਯਮਾਂ ਦੇ ਉਲੰਘਣ ਕਰਦੇ ਹਾਂ ਤਾਂ ਸਾਡੇ ਘਰੇ ਟਿਕਟ ਆ ਜਾਂਦੀ ਹੈ, ਯਾਨੀ ਕਿ ਸਾਡੇ ਘਰੇ ਫਾਈਨ ਆ ਜਾਂਦਾ। ਹੁਣ ਦੇਖੋ ਸਾਡੇ ਘਰੇ ਵੀ ਇੱਥੇ ਫਾਈਨ ਆਉਂਦਾ ਜਾਂ ਮੌਕੇ ਤੇ ਟ੍ਰੈਫਿਕ ਵਾਲਾ ਫੜ ਕੇ ਉੱਥੇ ਹੀ ਰਫਾ ਦਫਾ ਕਰ ਦਿੰਦਾ।
ਜੀ।
ਇਸ ਤੋਂ ਬਾਅਦ ਅੱਗੇ ਨਗਰ ਪੰਚਾਇਤਾਂ ਦੀਆਂ ਚੋਣਾਂ ਹੋਣੀਆਂ ਸਨ, ਉਸ ਦੇ ਵਿੱਚ ਨਾਮਜ਼ਦਗੀਆਂ ਵਾਪਸ ਲੈਣ ਦਾ 28 ਨੂੰ ਆਖਰੀ ਦਿਨ ਸੀਗਾ। ਅਚਨਚੇਤ ਇੱਕ ਚੱਲੇ ਘਟਨਾਕ੍ਰਮ ਦੇ ਵਿੱਚ ਮਖੂ ਤੇ ਮੱਲਾਂਵਾਲਾ ਨਗਰ ਪੰਚਾਇਤਾਂ ਦੀਆਂ ਜਿਹੜੀਆਂ ਚੋਣਾਂ ਸੀ ਉਸ ਦੇ ਵਿੱਚ ਸਾਰੇ ਕਾਂਗਰਸੀ ਉਮੀਦਵਾਰਾਂ ਨੇ ਆਖਰੀ ਦਿਨ ਆਪਣੇ ਕਾਗਜ਼ ਵਾਪਸ ਲੈ ਲਏ। ਇਸ ਤਰ੍ਹਾਂ 13 ਦੇ 13 ਜਿਹੜੇ ਅਕਾਲੀ ਉਮੀਦਵਾਰ ਸਨ ਬਿਨਾਂ ਮੁਕਾਬਲਾ ਜੇਤੂ ਐਲਾਨ ਕਰ ਦਿੱਤੇ ਗਏ। ਤੇ ਉਧਰ ਇਹ ਵੀ ਕਨਸੋਆਂ ਸੁਣਨ ਨੂੰ ਮਿਲ ਰਹੀਆਂ ਕਿ ਜ਼ੀਰਾ ਵਿਧਾਨ ਸਭਾ ਹਲਕਾ ਤੋਂ ਸਾਬਕਾ ਕਾਂਗਰਸੀ ਵਿਧਾਇਕ ਨਰੇਸ਼ ਕਟਾਰੀਆ ਬਿਲਕੁਲ ਤਿਆਰ ਬਰ ਤਿਆਰ ਬੈਠੇ ਨੇ ਸ਼੍ਰੋਮਣੀ ਅਕਾਲੀ ਦਲ ਵਿੱਚ ਛਾਲ ਮਾਰਨ ਵਾਸਤੇ। ਸੋ ਦੇਖੋ ਅੱਜ ਉਹਨਾਂ ਦੇ ਗਲ 'ਚ ਸਾਫਾ ਪੀਲੇ ਰੰਗ ਦਾ ਪੈਂਦਾ ਜਾਂ ਕੱਲ੍ਹ ਨੂੰ ਪੈਂਦਾ, ਇਹ ਤਾਂ ਪਤਾ ਲੱਗ ਹੀ ਜਾਏਗਾ, ਪਰ ਤਿਆਰੀਆਂ ਪੂਰੀਆਂ ਹੋ ਚੁੱਕੀਆਂ ਨੇ। ਉਧਰ ਭਾਰਤ ਦੇ ਪ੍ਰਧਾਨ ਮੰਤਰੀ ਸਰਦਾਰ ਮਨਮੋਹਨ Singh ਜੀ ਅੱਜਕੱਲ੍ਹ ਮੀਆਂਮਾਰ ਬਰਮਾ ਦੇ ਦੌਰੇ ਤੇ ਗਏ ਸਨ, ਜਿਹੜੇ ਕਿ ਹੁਣ ਵਾਪਸ ਪਰਤ ਆਏ ਆ।
ਕਿਆ ਬਾਤ ਹੈ,
ਉਹਨਾਂ ਨੇ ਉੱਥੇ ਜਾ ਕੇ ਭਾਰਤ ਵੱਲੋਂ ਬਰਮਾ ਨੂੰ 50 ਕਰੋੜ ਡਾਲਰ ਦਾ ਕਰਜ਼ਾ ਦੇਣ ਦਾ ਐਲਾਨ ਕੀਤਾ। ਭਾਰਤ ਤਾਂ ਪਹਿਲਾਂ ਹੀ ਆਪ ਹੀ ਦੂਜੇ ਪਾਸੇ ਮਦਦ ਲੈ ਰਿਹਾ, ਪਰ ਗੁਆਂਢੀ ਦੇਸ਼ਾਂ ਦੇ ਨਾਲ ਸੰਬੰਧ ਸਟਰੋਂਗ ਕਰਨ ਵਾਸਤੇ ਉਹ ਗਰੀਬ ਦੇਸ਼ ਜਿਹੜੇ ਕਿ ਭਾਰਤ ਦੇ ਗੁਆਂਢ ਦੇ ਵਿੱਚ ਵਸੇ ਹੋਏ ਨੇ, ਉਹਨਾਂ ਨੂੰ ਆਰਥਿਕ ਤੌਰ ਤੇ ਮਜ਼ਬੂਤੀ ਦੇਣ ਵਾਸਤੇ ਤੇ ਉਹਨਾਂ ਨਾਲ ਦਵੱਲੇ ਸੰਬੰਧਾਂ ਨੂੰ ਮਜ਼ਬੂਤ ਕਰਨ ਵਾਸਤੇ ਪ੍ਰਧਾਨ ਮੰਤਰੀ ਮਨਮੋਹਨ Singh ਨੇ ਇਹ ਇੱਕ ਕਦਮ ਉਠਾਇਆ, ਜਿਸ ਦਾ ਕਿ ਉਹਨਾਂ ਦੀ ਪਾਰਟੀ ਵੱਲੋਂ ਤਾਂ ਸਵਾਗਤ ਕੀਤਾ ਜਾਂਦਾ, ਬਾਕੀ ਤਾਂ ਚਲੋ ਸ਼ਰੀਕ ਲਾਏ ਲੀਕ ਪੁੱਜੇ ਜਿੱਥੋਂ ਤੀਕ। ਉਧਰ ਦੂਜੇ ਪਾਸੇ ਮੁੰਬਈ ਪੂਨੇ ਐਕਸਪ੍ਰੈਸ ਹਾਈਵੇ ਤੇ 28 ਮਈ ਨੂੰ ਸੜਕ ਹਾਦਸਾ ਪੇਸ਼ ਆਇਆ।
ਕਿਆ ਬਾਤ
ਮੁੰਬਈ ਪੂਨੇ ਐਕਸਪ੍ਰੈਸ ਹਾਈਵੇ ਭਾਰਤ ਦਾ ਸਭ ਤੋਂ ਵਧੀਆ ਹਾਈਵੇ ਹੈ, ਜਿਸ ਦੇ ਉੱਪਰ ਗੱਡੀਆਂ ਬਹੁਤ ਜ਼ਿਆਦਾ ਤੇਜ਼ ਸਪੀਡ ਨਾਲ, ਯਾਨੀ ਕਿ ਫੋਰਨ ਸਟਾਈਲ ਚੱਲਦਾ ਹੈ ਉੱਥੇ, ਤੇ ਉਹਦੇ 'ਚ 27 ਬਰਾਤੀ ਉਸ ਅਚਨਚੇਤ ਹਾਦਸੇ ਦੇ ਵਿੱਚ ਮਾਰੇ ਗਏ। ਇਹ ਵੀ ਇੱਕ ਬੜੀ ਵੱਡੀ ਖਬਰ ਹੈ। ਉਧਰ ਬੀਤੇ ਹਫ਼ਤੇ ਸ਼ਾਹਰੁਖ ਖਾਨ ਨੇ ਆਪਣੇ ਮੈਚ ਦੌਰਾਨ ਵਾਨਖੇੜੇ ਸਟੇਡੀਅਮ ਦੇ ਵਿੱਚ ਸੁਰੱਖਿਆ ਕਰਮੀਆਂ ਨਾਲ ਉਲਝ ਕੇ ਇੱਕ ਨਵਾਂ ਪੰਗਾ ਪਾ ਲਿਆ ਸੀ, ਜਿਸ ਦੇ ਵਜੋਂ ਉਸ ਨੂੰ ਸਜ਼ਾ ਦੇ ਤੌਰ ਤੇ 5 ਸਾਲ ਲਈ ਵਾਨਖੇੜੇ ਸਟੇਡੀਅਮ ਤੇ ਵੜਨ ਤੇ ਪਾਬੰਦੀ ਲਾਤੀ ਸੀ। ਪਰ ਸ਼ਾਹਰੁਖ ਖਾਨ ਨੇ ਹੁਣ ਉਸ ਦੀ ਟੀਮ, ਜਿਹੜੀ ਕਿ IPL ਦੀਆਂ ਖਬਰਾਂ ਦੇ ਵਿੱਚ ਆਪਾਂ ਜ਼ਿਕਰ ਕਰਾਂਗੇ, ਜਿੱਤ ਗਈ ਹੈ। ਉਸਨੇ ਜਿੱਤਣ ਤੋਂ ਪਹਿਲਾਂ ਹੀ ਸਾਰਿਆਂ ਨੇ ਆਪਣੀ ਇਸ ਘਟਨਾਕ੍ਰਮ ਲਈ ਮਾਫੀ ਮੰਗੀ ਹੈ। ਸੋ ਅਸੀਂ ਉਸ ਦੀ ਇਸ ਚੀਜ਼ ਦਾ ਵੀ ਉਸ ਨੂੰ ਸ਼ਾਬਾਸ਼ੀ ਦੇਣੀ ਬਣਦੀ ਹੈ ਕਿ ਚਲੋ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਏ, ਉਸ ਨੂੰ ਭੁੱਲਿਆ ਨਹੀਂ ਕਿਹਾ ਜਾਂਦਾ। ਉਦੋਂ ਉਹਨੇ ਕਿਤੇ ਖਾਧੀ ਪੀਤੀ ਜੇ ਕਿਤੇ ਕਹਿ ਵੀ ਬੈਠਾ ਤਾਂ ਫਿਰ ਉਸ ਨੂੰ ਅਹਿਸਾਸ ਹੋਇਆ ਤਾਂ ਉਹਨੇ ਮਾਫੀ ਮੰਗ ਲਈ ਹੈ।
ਜੀ।
ਇੱਧਰ ਆਏ ਹਫ਼ਤੇ ਅਸੀਂ ਨਸ਼ੇ ਦੀਆਂ ਖੇਪਾਂ ਫੜਨ ਦੀਆਂ ਗੱਲਾਂ ਕਰਦੇ ਹਾਂ ਤੇ ਇੱਧਰ ਵੀ ਪਾਕਿਸਤਾਨ ਤੋਂ ਇਸ ਹਫ਼ਤੇ 25 ਮਈ ਨੂੰ 50 ਕਰੋੜ ਦੀ ਹੈਰੋਇਨ ਤੇ 15 ਲੱਖ ਦੀ ਜਾਅਲੀ ਕਰੰਸੀ ਫੜੀ ਗਈ। ਹੋਇਆ ਇਸ ਤਰ੍ਹਾਂ ਕਿ ਸੀਮੈਂਟ ਲੈ ਕੇ ਇੱਕ ਮਾਲ ਗੱਡੀ ਪਾਕਿਸਤਾਨ ਦੇ ਵਿੱਚੋਂ ਆ ਰਹੀ ਸੀ ਤੇ ਜਦੋਂ ਇੰਡੀਆ ਦੇ ਵਿੱਚ ਦਾਖਲ ਹੋਈ ਅਟਾਰੀ ਸਰਹੱਦ ਦੇ ਵਿੱਚ ਤੇ BSF ਦੇ ਜਿਹੜੇ ਘੋੜਸਵਾਰ ਸੀ ਨਾਲ ਨਾਲ ਸੁਰੱਖਿਆ ਵਜੋਂ ਚੱਲ ਰਹੇ ਸੀ, ਤਾਂ ਉਹਨਾਂ ਨੇ ਇੱਕ ਪੁਲ ਦੇ ਉੱਤੋਂ ਨਹਿਰ, ਸੁੱਕੜ ਨਹਿਰ ਦੇ ਪੁਲ ਤੋਂ ਲੰਘਦਿਆਂ ਘੋੜਸਵਾਰ ਨੇ ਆਵਾਜ਼ ਸੁਣੀ, ਕਾਂਸਟੇਬਲ ਨੇ ਵੀ ਕੋਈ ਚੀਜ਼ ਸਿੱਟੀ ਗਈ। ਜਦੋਂ ਉਹਨੇ ਬੈਗ ਦੇਖਿਆ ਤਾਂ ਉਹਦੇ ਵਿੱਚ 50 ਕਰੋੜ ਦੀ ਹੈਰੋਇਨ ਤੇ 15 ਲੱਖ ਦੀ ਜਾਅਲੀ ਕਰੰਸੀ ਸੀ। ਇਸ ਦੇ ਇਲਜ਼ਾਮ ਵਜੋਂ ਗੱਡੀ ਦੇ ਪਾਕਿਸਤਾਨੀ ਅਮਲੇ ਨੂੰ ਸਾਡੀ ਭਾਰਤੀ ਪੁਲਿਸ ਨੇ ਆਪਣੇ ਕਬਜ਼ੇ ਵਿੱਚ ਲੈ ਲਿਆ ਤੇ ਪੁੱਛਗਿੱਛ ਜਾਰੀ ਹੈ।
ਕਿਆ ਬਾਤ ਜੀ,
25 ਮਈ ਨੂੰ ਕਣਕ ਦੇ ਨਾੜ ਨੂੰ ਲਾਈ ਅੱਗ ਦੀ ਲਪੇਟ ਵਿੱਚ ਆਉਣ ਤੇ ਮਸਾਂ ਹੀ ਬਚੇ ਅਬੋਹਰ ਤੇ ਬੀਕਾਨੇਰ ਦੇ ਵਿੱਚ ਰੇਲ ਗੱਡੀ ਸਵਾਰ ਜਿਹੜੇ ਯਾਤਰੀ ਸਨ। ਹੋਇਆ ਇਸ ਤਰ੍ਹਾਂ ਕਿ ਰੇਲ ਗੱਡੀ ਆਉਣ ਤੋਂ ਪਹਿਲਾਂ ਕਿਸੇ ਕਿਸਾਨ ਨੇ ਕਣਕ ਦੀ ਨਾੜ ਨੂੰ ਅੱਗ ਲਾਈ ਸੀ। ਹਾਲਾਂਕਿ ਇਸ ਤੇ ਪਾਬੰਦੀ ਲਾਈ ਗਈ, ਪਰ ਅਜੇ ਤੱਕ ਸਜ਼ਾ ਕਿਸੇ ਨੂੰ ਨਹੀਂ ਹੋਈ। ਤਾਂ ਹਵਾ ਦੇ ਤੇਜ਼ ਵਹਾਅ ਦੇ ਕਾਰਨ ਜਦੋਂ ਗੱਡੀ ਲੰਘੀ ਤਾਂ ਉਸ ਨੂੰ ਅੱਗ ਦੀਆਂ ਲਪਟਾਂ ਦਾ ਸਾਹਮਣਾ ਕਰਨਾ ਪਿਆ ਤਾਂ ਉਹ ਚੀਕ ਚਿਹਾੜਾ ਮੱਚ ਗਿਆ। ਬਹੁਤ ਸਾਰੇ ਯਾਤਰੀਆਂ ਨੇ ਛਾਲਾਂ ਮਾਰੀਆਂ ਤੇ ਕੁਝ ਇੱਕ ਬੱਚੇ ਵੀ ਇਸ ਘਟਨਾਕ੍ਰਮ ਦੇ ਵਿੱਚ ਜ਼ਖਮੀ ਹੋ ਗਏ। 15-20 ਮਿੰਟ ਉੱਥੇ ਟ੍ਰੇਨ ਰੁਕਣ ਤੋਂ ਬਾਅਦ ਫੇਰ ਉੱਥੋਂ ਅੱਗੋਂ ਰਵਾਨਾ ਹੋਈ। ਸੋ ਵਾਲ-ਵਾਲ ਬਚੇ ਹੈ। ਅਕਸਰ ਅਸੀਂ ਸੁਣਦੇ ਰਹਿੰਦੇ, ਸਰਕਾਰ ਵੀ ਅਪੀਲਾਂ ਕਰਦੀ ਹੈ ਕਿ ਕਣਕ ਦੇ ਨਾੜ ਨੂੰ ਅੱਗ ਨਾ ਲਾਈ ਜਾਵੇ, ਪਰ ਸਾਡਾ ਕਿਸਾਨ ਹੈ, ਕਿਸਾਨੀ ਤਬਕਾ ਹੈ, ਉਹ ਇਸ ਚੀਜ਼ ਨੂੰ ਮੂਲੋਂ ਹੀ ਨਕਾਰ ਦਿੰਦਾ। ਹਰ ਵਾਰੀ ਹੀ ਕਣਕ ਦੇ ਨਾੜ ਨੂੰ ਅੱਗ ਲੱਗਦੀ ਹੈ। ਸੋ ਇਸ ਤਰ੍ਹਾਂ ਦੇ ਘਟਨਾਕ੍ਰਮ ਜਦੋਂ ਪਿਛਲੀ ਵਾਰੀ ਅਸੀਂ ਦੇਖਿਆ ਸੀ, ਪਿਛਲੇ ਸਾਲ ਅੱਗ ਲਾਉਣ ਦੇ ਨਾਲ ਇੱਕ 3 ਵੀਲਰ ਪੂਰੇ ਦਾ ਪੂਰਾ ਲਪੇਟ ਚ ਆ ਗਿਆ ਸੀ, ਜਿਸ ਵਿੱਚ ਕਿ 5-6 ਨੌਜਵਾਨ ਮੌਕੇ ਤੇ ਹੀ ਝੁਲਸ ਕੇ ਮਰ ਗਏ ਸਨ। ਇਧਰ ਪੈਟਰੋਲ ਦੀਆਂ ਕੀਮਤਾਂ ਜਿਹੜਾ ਤੁਹਾਨੂੰ ਮੈਂ ਦੱਸ ਚੁੱਕਾ ਸ਼ੁਰੂ ਦੇ ਵਿੱਚ ਕਿ 7.5 ਰੁਪਏ ਦਾ ਇਜ਼ਾਫਾ ਹੋਣ ਦੇ ਕਾਰਨ ਪੂਰੇ ਦੇਸ਼ ਵਿੱਚ ਇਸ ਵੇਲੇ ਹਾਹਾਕਾਰ ਮੱਚੀ ਹੋਈ ਹੈ। ਲੋਕਾਂ ਨੇ ਇਸ ਤੇ ਵੱਡੇ ਵੱਡੇ ਚੁਟਕਲੇ ਨੈੱਟ ਤੇ, ਫੇਸਬੁੱਕ ਤੇ, ਟਵਿੱਟਰ ਤੇ ਹਰ ਜਗ੍ਹਾ ਪੈਟਰੋਲ ਦੀਆਂ ਗੱਲਾਂ ਸੁਣਨ ਨੂੰ ਮਿਲਦੀਆਂ। ਕਹਿੰਦੇ ਵੀ ਇੱਕ ਬੰਦੇ ਨੇ ਜਾ ਕੇ ਪੈਟਰੋਲ ਪੰਪ ਤੇ ਗੱਡੀ ਲਾਈ ਤੇ ਉਧਰੋਂ ਪੈਟਰੋਲ ਪਾਉਣ ਵਾਲਾ ਪੁੱਛਦਾ, ਹਾਂ ਭਾਈ ਦੱਸੋ ਕਿੰਨੇ ਦਾ ਪਾਵਾਂ? ਕਹਿੰਦਾ ਪਾਉਣਾ ਕੀ ਹੈ, 5-10 ਰੁਪਈਆਂ ਦਾ ਗੱਡੀ ਤੇ ਛਿੜਕ ਦੇ। ਕਹਿੰਦਾ ਕਿਉਂ? ਕਹਿੰਦਾ ਬਸ ਅੱਗ ਹੀ ਲਾਉਣੀ ਹੈ।
ਕਿਆ ਬਾਤ ਹੈ ਜੀ।
ਸੋ ਉਧਰ ਲਾਦੇਨ ਨੂੰ ਲੱਭਣ 'ਚ ਮਦਦ ਕਰਨ ਵਾਲੇ ਪਾਕਿਸਤਾਨ ਦੇ ਡਾਕਟਰ ਸ਼ਕੀਲ ਅਫਰੀਦੀ ਨੂੰ ਦੇਸ਼ ਧਰੋਹ ਦੇ ਦੋਸ਼ 33 ਸਾਲ ਦੀ ਬਾਮੁਸ਼ੱਕਤ ਕੈਦ ਦੀ ਸਜ਼ਾ ਸੁਣਾਈ ਗਈ ਹੈ, ਜਿਸ ਤੋਂ ਪਤਾ ਲੱਗਦਾ ਕਿ ਪਾਕਿਸਤਾਨ ਦੇ ਮਨਸੂਬੇ ਕੀ ਹਨ, ਉਹਦੀ ਸਰਕਾਰ ਕਹਿੰਦੀ ਕੁਛ ਆ, ਕਰਦੀ ਕੁਛ ਆ। ਪਹਿਲਾਂ ਤਾਂ ਇਹ ਕਹਿੰਦੇ ਸੀ ਵੀ ਸਾਨੂੰ ਤਾਂ ਲਦੇਨ ਦਾ ਪਤਾ ਹੀ ਨਹੀਂ ਸੀ, ਸਾਡੇ ਰਹੀ ਜਾਂਦਾ ਸੀ। ਜਦੋਂ ਅਮਰੀਕਾ ਨੇ ਆ ਕੇ ਡਰੋਨ ਹਮਲਾ ਕਰਕੇ ਅਚਨਚੇਤ ਉੱਥੋਂ ਦਬੋਚਿਆ ਤੇ ਆ ਕੇ ਮਾਰਤਾ, ਫਿਰ ਕਹਿੰਦੇ ਅੱਛਾ ਸਾਨੂੰ ਤਾਂ ਪਤਾ ਨਹੀਂ ਸੀ, ਪਰ ਜਦ ਕਿ ਉਹਨਾਂ ਦੇ ਫੌਜੀ ਟਿਕਾਣੇ ਦੇ ਬਿਲਕੁਲ ਨੇੜੇ ਰਹਿੰਦਾ ਸੀ। ਇਸ ਕੰਮ ਦੇ ਵਿੱਚ ਮਦਦ ਕਰਨ ਵਾਲੇ ਪਾਕਿਸਤਾਨੀ ਡਾਕਟਰ ਸ਼ਕੀਲ ਅਫਰੀਦੀ, ਜਿਸ ਨੇ ਕਿ ਨਕਲੀ ਟੀਕਾਕਰਨ ਮੁਹਿੰਮ ਚਲਾਈ ਸੀ ਤਾਂ ਜੋ ਐਬਟਾਬਾਦ ਦੇ ਵਿੱਚ ਜਿੱਥੇ ਕਿ ਲਦੇਨ ਲੁਕਿਆ ਬੈਠਾ ਉੱਥੋਂ ਤੱਕ ਪਹੁੰਚ ਕੀਤੀ ਜਾ ਸਕੇ। ਜਦੋਂ ਪਤਾ ਲੱਗਿਆ ਵੀ ਹਾਂ ਇਸ ਡਾਕਟਰ ਨੇ ਮਦਦ ਕੀਤੀ ਸੀ, ਫੜ ਕੇ ਉਹਨੂੰ ਜੇਲ੍ਹ 'ਚ ਸੁੱਟਤਾ ਤੇ ਦੇਸ਼ ਧਰੋਹ ਦਾ ਮੁਕੱਦਮਾ ਚਲਾਤਾ ਤੇ 33 ਸਾਲ ਦੀ ਸਜ਼ਾ ਸੁਣਾਤੀ ਹੈ। ਇੱਥੋਂ ਪਤਾ ਲੱਗਦਾ ਕਿ ਪਾਕਿਸਤਾਨ ਦੀਆਂ ਜਿਹੜੀਆਂ ਸਰਕਾਰਾਂ ਨੇ ਉਹ ਕਿੰਨਾ ਕੁ ਅੱਤਵਾਦ ਦੇ ਮੁੱਦੇ ਪ੍ਰਤੀ ਗੰਭੀਰ ਨੇ। ਅੱਤਵਾਦ ਨੂੰ ਉਕਸਾਉਣ ਤੇ ਉਸ ਨੂੰ ਭੜਕਾਉਣ ਦੇ ਵਿੱਚ ਪਾਕਿਸਤਾਨ ਦੀਆਂ ਸਰਕਾਰਾਂ ਹਮੇਸ਼ਾ ਮੋਹਰੀ ਰਹੀਆਂ, ਕਿਉਂਕਿ ਉਹਨਾਂ ਦਾ ਤੋਰੀ ਫੁਲਕਾ ਤੇ ਉਹਨਾਂ ਦੀ ਕੁਰਸੀ ਇਸੇ ਚੀਜ਼ ਤੇ ਬਚੀ ਰਹਿੰਦੀ ਹੈ।
ਜੀ।
ਸੋ ਇਸ ਘਟਨਾ ਦੇ ਨਾਲ ਉਹਨਾਂ ਦਾ ਇੱਕ ਅਸਲ ਚਿਹਰਾ ਸਾਹਮਣੇ ਆਇਆ। ਉਧਰ ਸਾਡੇ ਹੀ ਸ਼ਹਿਰ ਦੇ ਫਿਰੋਜ਼ਪੁਰ ਦੇ ਵਿੱਚ ਇੱਕ ਬੜਾ ਤਕੜੇ ਠੱਗੀ ਘਟਨਾਕ੍ਰਮ ਵਾਪਰਿਆ, ਜਿਹੜਾ ਅੱਜ ਅਖਬਾਰਾਂ ਦਾ ਸ਼ਿੰਗਾਰ ਹੈ। ਕੈਨੇਡਾ ਦੇ ਨਾਂ ਤੇ ਇੱਕ ਮੁਟਿਆਰ ਲੋਕਾਂ ਨਾਲ ਵਿਆਹ ਰਚਾਉਂਦੀ ਸੀ ਤੇ ਫਿਰ ਉਸ ਤੋਂ ਬਾਅਦ ਉਹਨਾਂ ਦੇ ਤਕੜੇ ਤਕੜੇ ਰਿਸ਼ਤੇਦਾਰਾਂ ਦੇ ਘਰਾਂ ਦੇ ਵਿੱਚ ਜਾ ਕੇ ਉਹਨਾਂ ਦੇ ਮੁੰਡਿਆਂ ਨੂੰ ਕੈਨੇਡਾ ਬਾਹਰ ਲਿਜਾਣ ਦੇ ਨਾਂ ਤੇ ਉਹਨਾਂ ਤੋਂ ਪੈਸੇ ਠੱਗ ਲੈਂਦੀ ਸੀ, ਫਿਰ ਥਾਈਲੈਂਡ ਲਿਜਾ ਕੇ ਸਿੱਟ ਦਿੰਦੀ ਸੀ ਤੇ ਉੱਥੇ ਲੋਕੀ ਰੋਲਦੇ ਖੋਲਦੇ ਘਰੇ ਪਹੁੰਚਦੇ ਸੀ। ਸੋ ਮੁਟਿਆਰ 3-4 ਦਿਨ ਪਹਿਲਾਂ ਫੜੀ ਗਈ ਹੈ ਜੀ, ਫਿਰੋਜ਼ਪੁਰ ਦੀ ਪੁਲਿਸ ਨੇ ਫੜ ਕੇ ਲਿਆਂਦੀ ਹੈ। ਉਸਦਾ ਨਾਂ ਰਾਜਵਿੰਦਰ ਕੌਰ ਸੱਤੀ।
ਜਿਹੜੀ ਕਿ ਥਾਣਾ ਹਰੀਕੇ ਦੇ ਪਿੰਡ ਗੰਡੀਵਿੰਡ ਦੇ ਕਾਰਜ Singh ਦੀ ਕੁੜੀ ਹੈ ਜੀ। ਜਦੋਂ ਸਾਡੇ ਇੱਥੇ ਫਿਰੋਜ਼ਪੁਰ ਵਿਆਹ ਕਰਾਉਣ ਆਈ ਸੀ, ਤੁਹਾਨੂੰ ਦੱਸਦਾ ਕਿ ਇਸ ਵਿਆਹ ਦੇ ਵਿੱਚ ਸ਼ਾਮਲ ਹੋਣ ਦਾ ਮੈਨੂੰ ਵੀ ਮੌਕਾ ਮਿਲਿਆ ਸੀ। ਸਾਡੇ ਫਿਰੋਜ਼ਪੁਰ ਦੇ ਨਾਲ ਦਾ ਇੱਕ ਮੁੰਡਾ ਸੀਗਾ, ਉਹ ਮੇਰੇ ਕਿਸੇ ਦੋਸਤ ਦਾ, ਕੈਨੇਡਾ ਦੇ ਦੋਸਤ ਦਾ ਭਰਾ ਸੀਗਾ ਜੀ। ਜਦੋਂ ਮੈਂ ਵੀ ਮੈਰਿਜ ਤੇ ਪਹੁੰਚਿਆ, ਮੈਂ ਵੀ ਉਹਦੀ ਰਿਸੈਪਸ਼ਨ ਅਟੈਂਡ ਕੀਤੀ ਸੀ। ਉਦੋਂ ਬਾਅਦ ਅਚਨਚੇਤ ਹੀ ਉਹ ਕਹਿਣ ਲੱਗ ਪਈ ਵੀ ਮੈਨੂੰ ਸਰਕਾਰ ਉੱਧਰ ਸਾਡਾ ਬੜਾ ਬਿਜ਼ਨਸ ਹੈ, ਕੈਲਗਰੀ ਤੋਂ ਮੈਂ ਆਈ ਹਾਂ, ਮੈਨੂੰ ਆਏ ਸਾਲ 32 ਵੀਜ਼ੇ ਮਿਲਦੇ ਆ ਤੇ ਮੈਂ ਇੱਧਰੋਂ ਨੌਜਵਾਨਾਂ ਨੂੰ ਲਿਜਾਣੇ ਕਿਉਂਕਿ ਸਾਡਾ ਫੈਕਟਰੀਆਂ ਦਾ ਕੰਮ ਬੜਾ ਤਕੜਾ। ਉਦੋਂ ਪਤਾ ਲੱਗਾ ਜਦੋਂ 32 ਦੀ ਬਜਾਏ 50 ਜਾਣੇ ਥਾਈਲੈਂਡ ਦੇ ਵਿੱਚ 2 ਮਹੀਨੇ ਰੋਂਦੇ ਰਹੇ, ਉਹਨਾਂ ਦਾ ਸਾਰਾ ਪੈਸਾ ਧੇਲਾ ਤੇ ਉਹਨਾਂ ਦਾ ਸੋਨਾ ਲੈ ਕੇ ਤਿੱਤਰ ਹੋ ਗਈ ਸੀ। ਸੋ ਉਦੋਂ ਬਾਅਦ ਉਹਨਾਂ ਹੀ ਨੌਜਵਾਨਾਂ ਨੇ ਇੱਥੇ ਆ ਕੇ ਇੱਕ ਮੁਹਿੰਮ ਚਲਾਈ ਪੁਲਿਸ ਦੀ ਮਦਦ ਦੇ ਨਾਲ, ਤੋਂ ਉਹਨਾਂ ਨੇ 4 ਦਿਨ ਪਹਿਲਾਂ ਉਹਨੂੰ ਪਾਣੀਪਤ ਦੇ ਨੇੜਿਓਂ ਫੜ ਲਿਆ। ਨਵੀਂ ਗੱਡੀ ਲੈ ਕੇ ਫਿਰ ਰਹੀ ਸੀਗੀ ਫੋਰਚੂਨਰ, ਤੇ ਇਸ ਵਾਰੀ ਉਹ ਵਕੀਲ ਦੀ ਭੂਮਿਕਾ ਸੀ, ਪਤਾ ਨਹੀਂ ਕਿਹਨੂੰ ਠੱਗਣਾ ਸੀ। ਸੋ ਇਹੋ ਜਿਹੇ ਬੰਦਿਆਂ ਦਾ ਜਦੋਂ ਫੜੇ ਜਾਣ ਤਾਂ ਬਹੁਤ ਸਾਰੇ ਨੂੰ ਕੰਨ ਹੋ ਜਾਂਦੇ ਆ। ਸੋ ਮੈਂ ਤਾਂ ਇਹਦਾ ਅੱਖੀਂ ਵੇਖਿਆ ਹੋਇਆ ਗਵਾਹ, ਵੇਖਣ ਨੂੰ ਭੋਲੀ ਭਾਲੀ ਲੱਗਣ ਵਾਲੀ ਕੁੜੀ ਲੋਕਾਂ ਦਾ ਇਸੇ ਚੀਜ਼ ਦਾ ਹੀ ਨਜਾਇਜ਼ ਫਾਇਦਾ ਚੁੱਕਦੀ ਸੀ ਕਿ ਜਿਹੜੇ ਬਾਹਰ ਜਾਣ ਲਈ ਕਾਹਲੇ ਰਹਿੰਦੇ ਨੌਜਵਾਨ ਨੇ, ਉਹਨਾਂ ਦੇ ਅੱਖਾਂ ਤੇ ਪਰਦਾ ਪੈ ਜਾਂਦਾ, ਪਤਾ ਹੀ ਨਹੀਂ ਲੱਗਦਾ ਵੀ ਕਿੱਥੋਂ ਆਈ ਹੈ ਤੇ ਇੰਨੇ ਵੀਜ਼ੇ ਕਿਵੇਂ ਮਿਲ ਗਏ ਤੇ ਪੱਕੇ ਕਿਵੇਂ ਅਸੀਂ ਜਾਵਾਂਗੇ, ਸਭ ਕੁਝ ਭੁੱਲ ਜਾਂਦਾ ਜਦੋਂ ਨਾਂ ਆ ਜਾਂਦਾ ਕੈਨੇਡਾ ਦਾ। ਸੋ ਕੈਨੇਡਾ ਜਾਣ ਵਾਲਿਆਂ ਨੂੰ ਐਤਕੀ ਸਖਤ ਤੇ ਬੜਾ ਵਧੀਆ ਵੱਡਾ ਸਬਕ ਸਿੱਖਣ ਨੂੰ ਮਿਲਿਆ।
ਜੀ।
ਇੱਧਰ ਪਾਕਿਸਤਾਨ ਨੇ ਬੀਤੇ ਕੱਲ ਹਤਫ ਮਿਜ਼ਾਈਲ ਦਾ ਤਜਰਬਾ ਕੀਤਾ। ਇਸ ਤੋਂ ਪਹਿਲਾਂ ਭਾਰਤ ਆਪਣੀ ਮਿਜ਼ਾਈਲ ਦਾ ਤਜਰਬਾ ਕਰਕੇ ਹਟਿਆ ਸੀ। ਹੁੰਦਾ ਇਹ ਆ ਵੀ ਜਦੋਂ ਵੀ ਅਸੀਂ ਕਿਸੇ ਆਪਦੀ ਮਿਜ਼ਾਈਲ ਦਾ ਤਜਰਬਾ ਕਰਦੇ ਹਾਂ, ਉਦੋਂ ਅਗਲੇ ਦਿਨ ਹੀ ਪਾਕਿਸਤਾਨ ਕਰਦਾ। ਪਤਾ ਨਹੀਂ ਉਹ ਦੱਸਣਾ ਚਾਹੁੰਦਾ ਵੀ ਜੇ ਤੁਸੀਂ 19 ਹੋ ਤਾਂ ਅਸੀਂ ਫਿਰ ਤੁਹਾਡੇ ਨਾਲੋਂ 21 ਆ। ਸੋ ਭਾਰਤ ਤੋਂ ਤਜਰਬਾ ਕਰਨ ਤੋਂ ਅਗਲੇ ਦਿਨ ਹੀ ਪਾਕਿਸਤਾਨ ਨੇ ਛੋਟੀ ਦੂਰੀ ਦੀ ਮਾਰ ਕਰਨ ਵਾਲੀ ਹਤਫ ਮਿਜ਼ਾਈਲ ਦਾ ਤਜਰਬਾ ਕਰਕੇ ਭਾਰਤ ਨੂੰ ਦੱਸਿਆ ਵੀ ਜੇ ਤੁਹਾਡੇ ਕੋਲ ਵੀ ਕੁਛ ਹੈਗਾ ਤਾਂ ਹੈ ਸਾਡੇ ਕੋਲ ਵੀ ਬਹੁਤ ਕੁਛ ਹੈ।
ਬਿਲਕੁਲ ਜੀ।
ਨਿਜ਼ਾਮ ਦੇ ਵਿੱਚ ਸੁਧਾਰ ਲਿਆਉਣ ਦੀ ਖਾਤਰ ਜਿਸ ਤਰ੍ਹਾਂ ਮੈਂ ਤੁਹਾਨੂੰ ਸ਼ੁਰੂਆਤ ਹੀ ਦੱਸਿਆ ਸੀ, ਸਰਕਾਰ ਇਸ ਵਾਰੀ ਬਹੁਤ ਗੰਭੀਰ ਹੈ। ਐਸੀ ਉਦਾਹਰਨ ਬੀਤੇ ਕੱਲ ਉਦੋਂ ਦੇਖਣ ਨੂੰ ਮਿਲੀ ਜਦੋਂ ਸਰਦਾਰ ਪ੍ਰਕਾਸ਼ Singh ਬਾਦਲ ਮੁੱਖ ਮੰਤਰੀ ਪੰਜਾਬ ਨੇ ਅਚਨਚੇਤ ਹੀ ਚੰਡੀਗੜ੍ਹ 'ਚ ਸਕੱਤਰੇਤ ਦੀ ਚੈਕਿੰਗ ਕੀਤੀ ਤੇ ਉਹਨਾਂ ਦੀ ਇਸ ਕਾਰਵਾਈ ਤੋਂ ਉੱਥੇ ਮੌਜੂਦ ਸਾਰੇ ਬਾਊ ਕਲਰਕ ਸਭ ਹੈਰਾਨ ਹੋ ਗਏ ਤੇ ਵੱਡੀ ਗਿਣਤੀ ਦੇ ਵਿੱਚ ਅਫਸਰਸ਼ਾਹੀ ਉੱਥੇ ਨਦਾਰਦ ਪਾਈ ਗਈ ਜਾਂ ਗੈਰ ਹਾਜ਼ਰ ਫੜੀ ਗਈ। ਇੱਥੋਂ ਤੱਕ ਕਿ ਮੁੱਖ ਸਕੱਤਰ ਤੇ ਗ੍ਰਹਿ ਸਕੱਤਰ ਵੀ ਆਪਣੇ ਦਫ਼ਤਰਾਂ ਤੋਂ ਗਾਇਬ ਸਨ। ਮੁੱਖ ਮੰਤਰੀ ਪ੍ਰਕਾਸ਼ Singh ਬਾਦਲ ਸਕੱਤਰੇਤ ਦੇ ਪਿਛਲੇ ਦਰਵਾਜ਼ੇ ਰਾਹੀਂ ਅੰਦਰ ਆਏ। ਸਭ ਤੋਂ ਪਹਿਲਾਂ 6ਵੀਂ ਮੰਜ਼ਿਲ ਤੇ ਗਏ, ਜਿੱਥੇ ਉਹਨਾਂ ਨੇ ਦੇਖਿਆ ਕਿ ਮੁੱਖ ਸਕੱਤਰ ਗੈਰ ਹਾਜ਼ਰ ਸੀ। ਉਸ ਤੋਂ ਬਾਅਦ ਫਿਰ 8ਵੀਂ ਮੰਜ਼ਿਲ ਤੇ ਗਏ, ਜਿੱਥੇ ਉਹਨਾਂ ਨੇ ਦੇਖਿਆ ਕਿ ਗ੍ਰਹਿ ਸਕੱਤਰ ਵੀ ਗਾਇਬ ਸੀ। ਸੋ ਪਹਿਲੀ ਚੋਰੀ ਜਾਣ ਕੇ ਉਹਨਾਂ ਨੇ ਸਿਰਫ ਵਾਰਨਿੰਗ ਦੇ ਕੇ ਸਾਰਿਆਂ ਨੂੰ ਛੱਡਿਆ ਵੀ 9 ਵਜੇ ਪੂਰੇ ਤੁਸੀਂ ਆਪਣੇ ਦਫ਼ਤਰਾਂ ਦੇ ਵਿੱਚ ਹੋਣੇ ਚਾਹੀਦੇ, ਤਾਂ ਜੋ ਸੁਚਾਰੂ ਤਰੀਕੇ ਦੇ ਨਾਲ ਲੋਕਾਂ ਨੂੰ, ਇੰਨੀ ਦੂਰੀ ਤੋਂ ਆਏ ਲੋਕਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਨਾ ਕਰਨਾ ਪਵੇ ਤੇ ਕੰਮਕਾਜ ਪੂਰੇ ਸਹੀ ਤਰੀਕੇ ਨਾਲ ਚੱਲਦਾ ਰਹੇ। ਬਾਦਲ ਸਾਹਿਬ ਦੇ ਇਸ ਕਦਮ ਦਾ ਵੀ ਅਸੀਂ ਸਵਾਗਤ ਕਰਦੇ ਹਾਂ, ਕਿਉਂਕਿ ਜੇਕਰ ਡਰ ਭੌ ਹੋਏਗਾ ਤੇ ਤਾਂ ਹੀ ਦਫ਼ਤਰਾਂ ਦੇ ਵਿੱਚ ਲਗਾਤਾਰ ਸਾਨੂੰ ਹਾਜ਼ਰ ਮਿਲਣਗੇ ਜਿਹੜਾ ਵੀ ਅਮਲਾ ਫੈਲਾ। ਨਹੀਂ ਤੇ ਉਹ ਇਹ ਗਿਆ ਸੀਗਾ ਵੀ ਲੋਕ ਇੱਥੋਂ ਐਡੀ ਦੂਰ ਤੋਂ ਚੱਲ ਕੇ ਚੰਡੀਗੜ੍ਹ ਰਾਜਧਾਨੀ ਦੇ ਵਿੱਚ ਆਪਣੇ ਕੰਮ ਕਰਵਾਉਣ ਨੂੰ ਜਾਂਦੇ ਤੇ ਉੱਥੇ ਜਾ ਕੇ ਪਤਾ ਲੱਗਦਾ ਕਿ ਬਾਊ ਜੀ ਤਾਂ ਅੱਜ ਆਏ ਨਹੀਂ ਜੀ, ਬਾਊ ਜੀ ਤਾਂ ਚਾਹ ਪੀਣ ਗਏ ਜਾਂ ਬਾਊ ਜੀ ਤਾਂ ਰੋਟੀ ਖਾਣ ਗਏ ਜਾਂ ਬਾਊ ਜੀ ਥੋੜ੍ਹਾ ਜਿਹਾ ਲੇਟ ਆਉਣਗੇ, ਬਾਊ ਜੀ 2 ਘੰਟੇ ਲੇਟ ਨੇ।
ਲੇਟ ਹੋਣ ਤੋਂ ਬਾਅਦ ਵੀ ਜਦੋਂ ਦਫ਼ਤਰ ਦੇ ਵਿੱਚ ਆਉਂਦੇ ਤਾਂ ਵੀ ਦਫ਼ਤਰ ਦੇ ਵਿੱਚ ਕੰਮ ਨਹੀਂ ਹੁੰਦੇ। ਸੋ ਇਸ ਤਰ੍ਹਾਂ ਦਾ ਡਰ ਜਦੋਂ ਪਹਿਲਾਂ ਸੀਗਾ ਵੀ ਸਿਰ ਤੇ ਨਹੀਂ ਕੁੰਡਾ ਤੇ ਹਾਥੀ ਫਿਰੇ ਲੁੰਡਾ, ਸੋ ਸਰਕਾਰ ਬਹੁਤ ਗੰਭੀਰ ਹੋਈ ਹੈ ਕਿਉਂਕਿ ਉਹਨਾਂ ਨੇ ਜਾਣ ਲਿਆ ਕਿ ਸਾਡੀ ਜਿੱਤ ਜਿਹੜੀ ਇਤਿਹਾਸਕ ਜਿੱਤ ਹੋਈ ਹੈ ਉਹ ਇਸੇ ਕਰਕੇ ਹੋਈ ਹੈ ਕਿਉਂਕਿ ਲੋਕਾਂ ਨੇ ਸਾਡੇ ਕੀਤੇ ਹੋਏ ਕੰਮਾਂ ਨੂੰ ਐਪਰੀਸ਼ੀਏਟ ਕੀਤਾ। ਸੋ ਚਾਹਣਗੇ ਕਿ ਇਸ ਜਿੱਤ ਨੂੰ ਅੱਗੇ ਵਧਾ ਕੇ ਹੈਟ੍ਰਿਕ ਦੇ ਰੂਪ ਵਿੱਚ ਲੈ ਕੇ ਜਾਣ। ਇਸੇ ਲਈ ਸੁਖਬੀਰ Singh ਬਾਦਲ ਤੇ ਪ੍ਰਕਾਸ਼ Singh ਬਾਦਲ ਹੋਰਾਂ ਨੇ ਸਰਕਾਰ ਦੇ ਸੁਚਾਰੂ ਰੂਪ ਨੂੰ ਚਲਾਉਣ ਵਾਸਤੇ ਸਭ ਵਿਭਾਗਾਂ ਦੀਆਂ ਚੈਕਿੰਗਾਂ ਸ਼ੁਰੂ ਕਰ ਦਿੱਤੀਆਂ ਨੇ।
ਕੀ ਬਾਤ ਹੈ ਜੀ, ਬਹੁਤ ਦਰੁਸਤ। ਤੇ ਨਾਲ ਦੀ ਨਾਲ ਖੇਡ ਜਗਤ ਦੀ, ਹਾਲਾਂਕਿ ਸਾਰਿਆਂ ਨੂੰ IPL ਬਾਰੇ ਪਤਾ ਹੈ, ਪਰ ਫਿਰ ਵੀ ਅਸੀਂ ਤੁਹਾਡੀ ਜ਼ੁਬਾਨੀ ਜ਼ਰੂਰ ਸੁਣਨਾ ਚਾਹਾਂਗੇ ਕਿਉਂਕਿ ਇੰਡੀਆ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਬਣਿਆ IPL ਦੇ ਫਾਈਨਲ ਤੋਂ ਬਾਅਦ।
ਜੀ, IPL ਦੇ ਫਾਈਨਲ ਜਿਹੜਾ ਖੇਡਿਆ ਗਿਆ ਸੀਗਾ ਚਿੰਨਾ ਸਵਾਮੀ ਸਟੇਡੀਅਮ ਚੇਨਈ ਦੇ ਵਿੱਚ, ਜਿਹੜਾ ਕੋਲਕਾਤਾ ਨਾਈਟ ਰਾਈਡਰ ਅਤੇ ਚੇਨਈ ਸੁਪਰ ਕਿੰਗਸ ਦੇ ਦਰਮਿਆਨ ਖੇਡਿਆ ਗਿਆ। ਹਾਲਾਂਕਿ ਚੇਨਈ ਸੁਪਰ ਕਿੰਗਸ ਦੀ ਟੀਮ ਪਹਿਲਾਂ ਬਹੁਤ ਸਟਰੋਂਗ ਲੱਗਦੀ ਸੀ ਤੇ ਉਹਨਾਂ ਨੇ ਸਕੋਰ ਵੀ ਬਹੁਤ ਅੱਛੇ ਬਣਾਏ ਸੀ। ਉਸ ਦਿਨ ਉਹਨਾਂ ਦਾ ਤਰੁੱਪ ਦਾ ਯੱਕਾ ਯਾਨੀ ਕਿ ਰੈਨਾ ਨੇ 36 ਗੇਂਦਾਂ 'ਚ 3 ਛੱਕੇ ਤੇ 3 ਚੌਕੇ ਤੇ 5 ਛੱਕੇ ਮਾਰ ਕੇ 73 ਸਕੋਰ ਬਣਾਏ ਤੇ ਟੋਟਲ ਟੀਮ 190 ਸਕੋਰ ਬਣਾ ਕੇ ਬੜਾ ਸਨਮਾਨਜਨਕ ਸਕੋਰ ਸੀਗਾ।
ਜੀ।
ਪਰ ਦੂਜੇ ਪਾਸੇ ਕੋਲਕਾਤਾ ਨਾਈਟ ਰਾਈਡਰ ਦੀ ਟੀਮ ਵੀ ਉਸ ਦਿਨ ਪੂਰੇ ਰੌਂ ਦੇ ਵਿੱਚ ਨਜ਼ਰ ਆਈ। ਉਹਨਾਂ ਦੇ ਵਿਕਟ ਕੀਪਰ ਬੱਲੇਬਾਜ਼ ਮਨਵਿੰਦਰ ਬਿਸਲਾ ਨੇ 48 ਗੇਂਦਾਂ ਵਿੱਚ 8 ਚੌਕੇ ਤੇ 5 ਛੱਕੇ ਲਾ ਕੇ 89 ਸਕੋਰ ਦੀ ਜਿਹੜੀ ਪਾਰੀ ਖੇਡੀ, ਉਹ ਚੇਨਈ ਸੁਪਰ ਕਿੰਗਸ ਦੇ ਹੱਥੋਂ ਮੈਚ ਖੋਹ ਕੇ ਲੈ ਗਈ ਤੇ ਉਸਦਾ ਤੀਜੀ ਵਾਰ IPL champion ਬਣਨ ਦਾ ਸੁਪਨਾ ਉਸਨੇ ਚਕਨਾਚੂਰ ਕਰ ਦਿੱਤਾ। ਇਸ ਦੇ ਵਿੱਚ KKR ਯਾਨੀ ਕਿ ਕੋਲਕਾਤਾ ਨਾਈਟ ਰਾਈਡਰ ਦੇ ਸੁਨੀਲ ਨਰਾਇਣੇ ਨੂੰ man of the series ਐਲਾਨਿਆ ਗਿਆ ਤੇ ਇਸ ਮੈਚ ਦੇ ਵਿੱਚ ਮਾਨਵਿੰਦਰ ਬਿਸਲਾ ਜਿਹੜੇ ਕਿ ਮੈਨ ਆਫ the match ਐਲਾਨੇ ਗਏ। ਬੀਤੇ ਕੱਲ ਪੱਛਮੀ ਬੰਗਾਲ ਦੀ ਮੁੱਖ ਮੰਤਰੀ ਨੇ ਉੱਥੇ ਕੋਲਕਾਤਾ ਦੇ ਵਿੱਚ ਹੀ ਇੱਕ ਸਨਮਾਨ ਸਮਾਰੋਹ ਆਯੋਜਿਤ ਕਰਕੇ ਉੱਥੇ ਸਾਰਿਆਂ ਨੂੰ ਗੋਲਡ ਮੈਡਲ ਦਿੱਤੇ। ਦੂਜੇ ਪਾਸੇ ਆਲੋਚਨਾ ਵੀ ਸ਼ੁਰੂ ਹੋ ਗਈ ਵੀ ਇੱਕ ਪਾਸੇ ਤਾਂ ਬੀਬੀ ਕਹਿੰਦੀ ਸੀ ਬਈ ਜਦੋਂ ਮੁੱਖ ਮੰਤਰੀ ਬਣੀ ਸੀ ਵੀ ਬਹੁਤ ਗਰੀਬ ਸਟੇਟ ਹੋ ਗਈ ਆ, ਪੈਸਾ ਧੇਲਾ ਰਿਹਾ ਨਹੀਂ ਕੁਛ, ਤੇ ਦੂਜੇ ਪਾਸੇ ਸਾਰਿਆਂ ਨੂੰ ਗੋਲਡ ਮੈਡਲ ਵੰਡੀ ਜਾਂਦੀ ਹੈ, ਸੋਨੇ ਦੇ ਮੈਡਲ ਆਏ ਕਿੱਥੋਂ?
ਜੀ
ਬਹਿਰਹਾਲ ਇਹ ਤਾਂ ਖਿੱਚਾ ਧੂਈ ਇੱਕ ਦੂਜੇ ਦੀਆਂ ਲੱਤਾਂ ਧੋਣ ਦਾ ਕੰਮ ਚੱਲਦਾ ਹੀ ਰਹਿੰਦਾ, ਇਹਦੇ ਵੱਲ ਜ਼ਿਆਦਾ ਧਿਆਨ ਨਹੀਂ ਦਿੱਤਾ ਜਾਣਾ ਚਾਹੀਦਾ। ਸੋ ਇਸ ਵਾਰੀ ਸਭ ਤੋਂ ਜ਼ਿਆਦਾ ਆਲੋਚਨਾ IPL ਦੀ ਹੋਈ ਆ। ਵੇਖੋ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਕਿਸ ਰੁਖ ਬੈਠਦੀ ਹੈ ਜਾਂ ਪੈਸੇ ਵਾਲੇ ਤਬਕਾ ਭਾਰੂ ਬੈਠਦਾ। ਦੂਜੇ ਪਾਸੇ ਜੇ ਦੇਖਿਆ ਜਾਵੇ ਤਾਂ ਹੈ ਇੱਕ ਤਰੀਕੇ ਦੇ ਨਾਲ IPL ਬਹੁਤ ਵਧੀਆ ਕਦਮ, ਕਿਉਂਕਿ ਉਹ ਨੌਜਵਾਨ ਖਿਡਾਰੀ ਜਿਹੜੇ ਕਿ ਕਿਸੇ ਕਾਰਨ ਕਰਕੇ ਅੰਤਰਰਾਸ਼ਟਰੀ ਪੱਧਰ ਤੇ ਖੇਡਣ ਤੋਂ ਵਾਂਝੇ ਰਹਿ ਜਾਂਦੇ ਆ, ਉਹਨਾਂ ਨੂੰ ਇਹਦੇ ਵਿੱਚ ਆਪਣੀ ਪ੍ਰਤਿਭਾ ਦਿਖਾਉਣ ਦਾ ਮੌਕਾ, ਆਪਣੀ ਕਲਾ ਦੇ ਜਾਹੋ ਜਲਾਲ ਦਿਖਾਉਣ ਦਾ ਮੌਕਾ ਮਿਲਦਾ। ਸੋ IPL ਹੋਣਾ ਤਾਂ ਚਾਹੀਦਾ, ਪਰ ਇਹਨਾਂ ਸਾਰੀਆਂ ਘਟਨਾਵਾਂ ਤੋਂ ਸਾਫ਼ ਸੁਥਰਾ ਹੋਣਾ ਚਾਹੀਦਾ, ਤਦੇ ਹੀ ਇਹ ਆਪਣੀ ਸਾਖ ਨੂੰ ਬਰਕਰਾਰ ਰੱਖ ਸਕੇਗਾ।
ਬਹੁਤ ਬਹੁਤ ਸ਼ੁਕਰੀਆ Harinder ਜੀ, ਤੁਹਾਡੇ ਕੋਲ ਜਾਣਕਾਰੀ ਤਾਂ ਬਹੁਤ ਜ਼ਿਆਦਾ ਹੈ ਤੇ ਕਾਫੀ ਦੇਰ ਤੋਂ ਅਸੀਂ ਸੁਣ ਰਹੇ ਹਾਂ ਬੜੇ ਮਜ਼ੇ ਨਾਲ। ਤੇ ਕੁਝ ਹੁਣ ਸਾਨੂੰ ਪੰਜਾਬੀ ਗੀਤਾਂ, ਸੰਗੀਤ, ਫਿਲਮਾਂ ਬਾਰੇ ਵੀ ਦੱਸੋ, ਕੋਈ ਨਵੀਂ ਗੱਲਬਾਤ, ਕੁਝ ਹੋਰ, ਕੋਈ ਨਵੀਂ ਫਿਲਮ ਆ ਰਹੀ ਹੋਵੇ।
ਪੰਜਾਬੀ ਗੀਤ ਸੰਗੀਤ ਦੇ ਵਿੱਚ ਵੀ ਰਮਨ ਜੀ, ਇਸ ਵੇਲੇ ਗਰਮੀ ਦਾ ਮਾਹੌਲ ਹੋਣ ਕਰਕੇ ਟੇਪਾਂ ਰਿਲੀਜ਼ ਬਹੁਤ ਘੱਟ ਹੋ ਰਹੀਆਂ। ਬਹੁਤ ਸਾਰੇ ਗਵੱਈਏ ਜਿਹੜੇ ਉਹਨਾਂ ਨੇ ਵਿਦੇਸ਼ਾਂ ਦੀਆਂ ਪ੍ਰਵਾਜ਼ਾਂ ਫੜੀਆਂ ਨੇ, ਕਿੱਧਰ ਆਸਟ੍ਰੇਲੀਆ, ਕਿੱਧਰੇ ਨਿਊਜ਼ੀਲੈਂਡ, ਕਿੱਧਰੇ ਅਮਰੀਕਾ ਤੇ ਕਿੱਧਰੇ ਕੈਨੇਡਾ। ਚਾਰੇ ਪਾਸੇ ਗਵੱਈਆਂ ਦੇ ਸ਼ੋਅ ਦੀਆਂ ਭਰਮਾਰਾਂ ਨੇ। ਜੈਜ਼ੀ ਬੈਂਸ ਹੋਰੀ ਤੇ ਸੁਖਜਿੰਦਰ ਛਿੰਦਾ ਹੋਰੀ ਕੈਨੇਡਾ ਦੇ ਵਿੱਚ ਨੇ।
ਜੀ
ਇੱਧਰ ਤੁਹਾਡੇ ਵਾਲੇ ਪਾਸੇ ਤੇ ਆਸਟ੍ਰੇਲੀਆ ਦੇ ਵਿੱਚ ਅਮਰਿੰਦਰ ਗਿੱਲ ਹੋਰੀ ਆਏ ਹੋਏ ਨੇ, ਜਿਸ ਤੋਂ ਇਲਾਵਾ ਹੁਣ ਅੱਗੇ ਆਉਣ ਵਾਲੇ ਦਿਨਾਂ ਵਿੱਚ ਹਰਜੀਤ ਹਰਮਨ ਹੋਰੀ ਤੇ ਪ੍ਰੀਤ ਹਰਪਾਲ ਹੋਰੀ ਵੀ ਆ ਰਹੇ ਨੇ। ਯਾਨੀ ਕਿ ਸਾਰੇ ਹੀ ਗਵੱਈਏ ਇਸ ਵੇਲੇ ਵਿਦੇਸ਼ੀ ਟੂਰਸ ਦੇ ਵਿੱਚ ਬਿਜ਼ੀ ਨੇ। ਇਸ ਲਈ ਕੋਈ ਵੀ ਅੱਛੇ ਬੈਨਰ ਦੀ, ਵੱਡੇ ਗਾਇਕ ਦੀ ਕੋਈ ਵੀ ਟੇਪ ਇਹਨਾਂ ਦਿਨਾਂ ਵਿੱਚ ਕੋਈ ਰਿਲੀਜ਼ ਨਹੀਂ ਹੋ ਰਹੀ। ਉਧਰ ਦੇਖਿਆ ਇਹ ਵੀ ਜਾਂਦਾ ਕਿ ਅੱਜ ਕੱਲ੍ਹ ਬਿਜਲੀ ਘੱਟ ਹੁੰਦੀ ਹੈ ਤੇ ਤੀਜੇ ਪਾਸੇ PTC network ਜਿਹੜਾ ਕਿ ਬਹੁਤ ਜ਼ਿਆਦਾ ਗਾਇਕਾਂ ਦੀ ਐਡਵਰਟਾਈਜ਼ਮੈਂਟ ਉਹਨਾਂ ਕੋਲੇ ਜਾਂਦੀ ਸੀ, ਉਹਨਾਂ ਨੇ ਇੱਕਦਮ ਪਹਿਲਾਂ 450 ਤੋਂ ਪ੍ਰੋਮੋ 750 ਕੀਤਾ ਤੇ ਹੁਣ 1350 ਰੁਪਏ ਪਰ ਪ੍ਰੋਮੋ ਦਾ ਰੇਟ ਕਰ ਦਿੱਤਾ, ਜਿਸ ਕਰਕੇ ਮਹਿੰਗਾਈ ਇੰਨੀ ਜ਼ਿਆਦਾ ਵਧਣ ਕਰਕੇ ਨੌਜਵਾਨ ਗਾਇਕ ਜਿਹੜੇ ਨਵੇਂ ਇਹਨਾਂ ਨੇ ਇਸ ਫੀਲਡ 'ਚ ਆਉਣਾ ਸੀ ਉਹ ਵੈਸੇ ਹੀ ਕੰਨੀ ਕਤਰਾ ਗਏ ਆ। ਦੂਜੇ ਪਾਸੇ ਜਿਹੜੇ ਗਵੱਈਏ ਨੇ ਤੁਹਾਨੂੰ ਦੱਸਿਆ ਕਿ ਵਿਦੇਸ਼ੀ ਟੂਰਾਂ ਤੇ ਹੋਣ ਕਰਕੇ ਉਹਨਾਂ ਦੀ ਕੋਈ ਵੀ ਟੇਪ ਰਿਲੀਜ਼ ਨਹੀਂ ਹੋਈ। ਹਾਂ, ਬਹਿਰਹਾਲ ਫਿਲਮਾਂ ਦੇ ਵਿੱਚ ਜ਼ਰੂਰ ਗਰਮੀ ਪਾਈ ਜਾ ਰਹੀ ਹੈ। ਪੰਜਾਬੀ ਸਿਨੇਮੇ ਦੇ ਇਤਿਹਾਸ ਵਿੱਚ ਪਹਿਲੀ ਵਾਰੀ ਇਸ ਤਰ੍ਹਾਂ ਹੋਇਆ ਕਿ ਧੜਾ ਧੜ ਪੰਜਾਬੀ ਫਿਲਮਾਂ ਦਾ ਨਿਰਮਾਣ ਹੋ ਕੇ ਤੇ ਰਿਲੀਜ਼ ਵੀ ਹੋਣ ਲੱਗੀਆਂ ਹੋਣ।
ਜੀ।
ਬੀਤੇ ਹਫ਼ਤੇ ਦੋ ਪੰਜਾਬੀ ਫਿਲਮਾਂ ਰਿਲੀਜ਼ ਹੋਈਆਂ, ਰਹੇ ਚੜ੍ਹਦੀ ਕਲਾ ਪੰਜਾਬ ਦੀ ਤੇ ਆਪਾਂ ਫੇਰ ਮਿਲਾਂਗੇ। ਹਾਲਾਂਕਿ 25 ਮਈ ਨੂੰ ਇੱਕੋ ਦਿਨ ਰਿਲੀਜ਼ ਹੋਣ ਕਰਕੇ ਦੋਵਾਂ ਫਿਲਮਾਂ ਦਾ ਆਪਸ ਦੇ ਵਿੱਚ ਟਕਰਾਉਣਾ ਪੰਜਾਬੀ ਸਿਨੇਮੇ ਲਈ ਤਾਂ ਬਿਹਤਰ ਨਹੀਂ ਹੈ, ਪਰ ਦੋ ਭਲਵਾਨ ਜੇ ਸਮਝ ਲਓ ਤਕੜੇ ਘੁਲੇ ਤਾਂ ਇਹਦੇ ਵਿੱਚੋਂ ਬਾਜ਼ੀ ਜਿਹੜੀ ਆਪਾਂ ਫੇਰ ਮਿਲਾਂਗੇ ਨੂੰ ਮਿਲੀ। ਰਹੇ ਚੜ੍ਹਦੀ ਕਲਾ ਪੰਜਾਬ ਦੀ ਨੇ ਪੰਜਾਬ ਦੀ ਸੁੱਖ ਤਾਂ ਮਨਾਈ, ਪਰ ਅਫਸੋਸ ਉਹ ਆਪਣੀ ਫਿਲਮ ਦੀ ਆਪ ਸੁੱਖ ਨਹੀਂ ਮਨਾ ਸਕੇ। ਇਸ ਫਿਲਮ ਨੂੰ ਭਰਵਾਂ ਹੁੰਗਾਰਾ ਨਹੀਂ ਮਿਲਿਆ। ਆਪਾਂ ਫੇਰ ਮਿਲਾਂਗੇ ਰਵਿੰਦਰ ਰਵੀ ਦੀ ਨਿਰਦੇਸ਼ਨਾ ਹੇਠ ਤਿਆਰ ਹੋਈ ਫਿਲਮ ਅੱਛੀ ਸੀ, ਪਰ ਜਿੰਨਾ ਵਧੀਆ ਹੁੰਗਾਰਾ ਇਸ ਨੂੰ ਮਿਲਣਾ ਚਾਹੀਦਾ ਸੀਗਾ ਉਹ ਤਾਂ ਨਹੀਂ। ਆਹ ਫਿਲਮ ਸਫਲ ਤਾਂ ਹੋ ਸਕਦੀ ਹੈ ਜਾਂ ਲਾਗਤ ਭਾਵੇਂ ਪੂਰੀ ਕਰ ਜੇ, ਪਰ ਇਹਨੂੰ ਹਿੱਟ ਜਾਂ ਸੁਪਰ ਹਿੱਟ ਦੀ ਸ਼੍ਰੇਣੀ ਵਿੱਚ ਹੋਣਾ ਨਸੀਬ ਨਹੀਂ ਹੋ ਸਕਦਾ। ਉਧਰ ਜੂਨ ਮਹੀਨਾ ਫਿਲਮਾਂ ਦੀ ਭਰਮਾਰ ਰਹੇਗੀ ਜੀ। 8 ਜੂਨ ਨੂੰ ਕਬੱਡੀ ਵੰਸ ਅਗੇਨ, ਜਿਹੜੀ ਕਿ 5 ਕਰੋੜ ਦੀ ਲਾਗਤ ਨਾਲ ਬਣਾਈ ਗਈ ਪੰਜਾਬੀ ਦੀ ਸਭ ਤੋਂ ਵੱਡੀ ਫਿਲਮ, ਜਿਸ ਦੇ ਵਿੱਚ ਹੈਦਰਾਬਾਦ ਅਤੇ ਚੇਨਈ ਦੇ ਤਕਨੀਸ਼ੀਅਨਾਂ ਦੀਆਂ ਸੇਵਾਵਾਂ ਲਈਆਂ ਗਈਆਂ। ਸਾਊਂਡ ਦੇ ਸਿਸਟਮ ਦੇ ਵਿੱਚ ਵੀ ਸਭ ਤੋਂ ਵੱਡੀ ਹੈ ਜੀ। ਤਾਂ ਉਧਰੋਂ ਕਾਸਟ ਵਜੋਂ ਵੀ ਬਹੁਤ ਵਧੀਆ ਫਿਲਮ ਆ। ਕਬੱਡੀ ਮਾਂ ਸਾਡੀ ਖੇਡ ਹੈ, ਉਸ ਨੂੰ ਦਰਸਾਉਂਦੀ ਹੈ ਫਿਲਮ। ਆਗਾਮੀ 8 ਜੂਨ ਨੂੰ ਸਿਨੇਮੇ ਦਾ ਸ਼ਿੰਗਾਰ ਬਣਨ ਜਾ ਰਹੀ ਹੈ। 15 ਜੂਨ ਨੂੰ ਪੰਜਾਬੀਆਂ ਦੇ ਚਹੇਤੇ ਮਾਨ ਯਾਨੀ ਕਿ ਬੱਬੂ ਮਾਨ ਦੀ ਫਿਲਮ ਦੇਸੀ ਰੋਮੀਓ, ਜਿਸ ਵਿੱਚ ਹਰਜੀਤ ਹਰਮਨ ਵੀ ਇਸ ਵਾਰੀ ਨਾਇਕ ਵਜੋਂ ਨਾਲ ਭੂਮਿਕਾ ਨਿਭਾਉਂਦੇ ਨਜ਼ਰ ਆਉਣਗੇ। ਸੋ 15 ਜੂਨ ਨੂੰ ਦੇਸੀ ਰੋਮੀਓਜ਼ ਰਿਲੀਜ਼ ਹੋਣ ਜਾ ਰਹੀ ਹੈ। ਉਸ ਤੋਂ ਬਾਅਦ 22 ਜੂਨ ਥੋੜਾ ਜਿਹਾ ਸ਼ਾਇਦ ਭਾਵੇਂ ਇੱਕ ਅੱਧੀ ਕੋਈ ਫਿਲਮ ਕੋਈ ਹੋਵੇ, ਤਾਂ 29 ਜੂਨ ਨੂੰ ਜੱਟ ਐਂਡ ਜੂਲੀਅਟ, ਜਿਹੜੀ ਕਿ ਨੀਰੂ ਬਾਜਵਾ ਅਤੇ ਦਿਲਜੀਤ ਨੂੰ ਬਤੌਰ ਨਾਇਕ ਅਤੇ ਨਾਇਕਾ ਲੈ ਕੇ ਬਣਾਈ ਗਈ ਫਿਲਮ ਜੱਟ ਐਂਡ ਜੂਲੀਅਟ, ਉਹ ਵੀ ਸਿਨੇਮਿਆਂ ਦਾ ਸ਼ਿੰਗਾਰ ਬਣੇਗੀ। ਸੋ ਜੂਨ ਮਹੀਨੇ ਦੇ ਵਿੱਚ 3 ਤੋਂ ਲੈ ਕੇ 4 ਫਿਲਮਾਂ ਰਿਲੀਜ਼ ਹੋਣ ਦਾ ਅੰਦੇਸ਼ਾ ਹੈ।
ਇਹ ਤਾਂ ਪੂਰੀ ਲੜੀ ਲੱਗੀ ਹੋਈ ਹੈ ਇੱਥੇ ਪੰਜਾਬੀ ਪਿਕਚਰਾਂ ਦੀ। ਗਰਮੀ ਦੇ ਵਿੱਚ ਵੀ ਜਿਹੜੇ ਐਕਟਰਸ ਨੇ ਉਹਨਾਂ ਨੂੰ ਚੈਨ ਨਹੀਂ ਹੈਗਾ, ਪਿਕਚਰ ਤੇ ਪਿਕਚਰ, ਪਿਕਚਰ ਤੇ ਪਿਕਚਰ।
ਹੁਣ ਇਹਨਾਂ ਨੂੰ ਲੱਗਦਾ ਕਿ ਸਭ ਤੋਂ ਵੱਡੀ ਮਾਰਕੀਟ ਇਹਨਾਂ ਦੀ ਵਿਦੇਸ਼ਾਂ ਦੇ ਵਿੱਚ ਹੈ, ਤਾਂ ਵਿਦੇਸ਼ਾਂ ਦੇ ਵਿੱਚ ਅੱਜ ਕੱਲ੍ਹ ਠੰਡ ਪੈ ਰਹੀ ਹੈ, ਗਰਮੀ ਨਹੀਂ ਹੈ, ਕਿਉਂਕਿ
ਜੀ ਬਿਲਕੁਲ।
ਜੀ
ਇੱਥੇ ਕਿਸੇ ਨੇ ਆਪਦਾ 100 ਰੁਪਈਆ ਲਾ ਕੇ ਟਿਕਟ ਖਰਚਣੀ, ਉੱਧਰਲੇ ਪਾਸੇ ਡਾਲਰਾਂ ਦੇ ਵਿੱਚੋਂ ਉਹਨਾਂ ਨੂੰ ਇਨਕਮ ਹੋਈ। ਓਵਰਸੀਜ਼ ਨੂੰ ਧਿਆਨ ਦੇ ਵਿੱਚ ਰੱਖ ਕੇ ਜ਼ਿਆਦਾਤਰ ਫਿਲਮਾਂ ਰਿਲੀਜ਼ ਕੀਤੀਆਂ ਜਾਂਦੀਆਂ ਨੇ। ਇੱਧਰ ਤਾਂ ਅੰਤਾਂ ਦੀ ਗਰਮੀ ਪੈ ਰਹੀ। ਹਾਂ, ਮਲਟੀਪਲੈਕਸ ਦੇ ਵਿੱਚ ਕੁਝ ਪਲ ਰਾਹਤ ਲੈਣ ਦੀ ਖਾਤਰ, ਕਿਉਂਕਿ ਜੂਨ ਮਹੀਨਾ ਸਾਰਾ ਛੁੱਟੀਆਂ ਦਾ ਮਹੀਨਾ ਹੁੰਦਾ ਹੈ ਪੰਜਾਬ ਦੇ ਵਿੱਚ, ਸੋ ਜੂਨ ਮਹੀਨੇ ਦਾ ਲਾਹਾ ਲੈਣ ਦੇ ਵਾਸਤੇ ਲੋਕ ਹਿੱਲ ਸਟੇਸ਼ਨ ਤੇ ਜਾਂਦੇ ਨੇ, ਵੱਡੇ ਵੱਡੇ ਸ਼ਹਿਰਾਂ ਸ਼ਾਪਿੰਗ ਲਈ ਜਾਂਦੇ ਨੇ, ਕੋਈ ਸ਼ਾਪਿੰਗ ਮਾਲਸ ਦੇ ਵਿੱਚ ਟਾਈਮ ਬਤੀਤ ਕਰਨ ਵਾਸਤੇ ਵਧੀਆ ਏਸੀ ਥੀਏਟਰ ਨੇ, ਅੱਛੀਆਂ ਸਹੂਲਤਾਂ ਨੇ, ਸੋ ਬਹਾਨਾ ਬਣ ਜਾਂਦਾ ਫਿਲਮ ਦੇਖਣ ਦਾ, ਤੇ ਜੇ ਕਿਤੇ ਪੰਜਾਬੀ ਲੱਗੀ ਹੋਵੇ ਫਿਰ ਤਾਂ ਸੋਨੇ ਤੇ ਸੁਹਾਗਾ।
ਜੀ
ਸੋ ਇਸੇ ਲਈ ਨਿਰਮਾਤਾ ਨਿਰਦੇਸ਼ਕਾਂ ਨੇ ਇਸ ਮਹੀਨੇ ਨੂੰ ਆਪਣੇ ਲਈ ਸ਼ੁਭ ਮੰਨਦਿਆਂ ਫਿਲਮਾਂ ਇਸੇ ਮਹੀਨੇ ਰਿਲੀਜ਼ ਉਸ ਨੂੰ ਚੁਣਿਆ। ਤੇ ਆਗਾਮੀ ਜੁਲਾਈ ਦੇ ਵਿੱਚ ਵੀ ਇਹੀ ਹਾਲ ਰਹੇਗਾ, ਵੱਡੇ ਵੱਡੇ ਬੈਨਰ ਦੀਆਂ ਵੱਡੀਆਂ ਫਿਲਮਾਂ ਜੁਲਾਈ ਦੇ ਵਿੱਚ ਰਿਲੀਜ਼ ਹੋਣ ਜਾ ਰਹੀਆਂ, ਜਿਨ੍ਹਾਂ ਦੇ ਵਿੱਚ ਪੰਜਾਬੀਆਂ ਦੇ ਸਭ ਤੋਂ ਵੱਡੇ ਫਿਲਮ ਨਿਰਦੇਸ਼ਕ ਸਰਦਾਰ ਮਨਮੋਹਨ Singh ਨੇ ਅਨਾਉਂਸਮੈਂਟ ਕਰ ਦਿੱਤੀ ਹੈ ਕਿ ਉਹਨਾਂ ਦੀ ਫਿਲਮ ਅੱਜ ਦੇ ਰਾਂਝੇ ਆਗਾਮੀ 20 ਜੁਲਾਈ ਨੂੰ ਸਿਨੇਮਿਆਂ ਦਾ ਸ਼ਿੰਗਾਰ ਬਣੇਗੀ। ਤੇ ਉਧਰ ਮਿਰਜ਼ਾ ਤੋਂ ਬਾਅਦ ਗਿੱਪੀ ਗਰੇਵਾਲ ਦੀ ਅਗਲੀ ਕਾਮੇਡੀ, ਫੁੱਲ ਕਾਮੇਡੀ ਫਿਲਮ 29 27 ਜੁਲਾਈ ਨੂੰ ਸਿਨੇਮਿਆਂ ਦਾ ਸ਼ਿੰਗਾਰ ਬਣੇਗੀ। ਉਹਨਾਂ ਦੇ ਨਾਲ ਹੀ 20 ਜੁਲਾਈ ਨੂੰ ਇੱਕ ਫਿਲਮ ਰਿਲੀਜ਼ ਹੋਏਗੀ ਜੀ ਪਿੰਕੀ ਮੋਗੇ ਵਾਲੀ, ਜਿਸ ਦੇ ਵਿੱਚ ਕਿ ਨੀਰੂ ਬਾਜਵਾ ਮੁੱਖ ਭੂਮਿਕਾ ਦੇ ਵਿੱਚ ਹੈ। ਤੇ 27 ਤਰੀਕ ਨੂੰ ਕੈਰੀ On ਜੱਟਾ ਦੇ ਨਾਲ ਇੱਕ ਯਮਲੇ ਜੱਟ ਯਮਲੇ ਨਾਂ ਦੀ ਫਿਲਮ ਵੀ ਰਿਲੀਜ਼ ਹੋਏਗੀ। ਸੋ ਫਿਲਮਾਂ ਦਾ ਪੂਰਾ ਜੂਨ ਤੇ ਜੁਲਾਈ ਮਹੀਨਾ ਭਰਿਆ ਰਹੇਗਾ। ਦਰਸ਼ਕਾਂ ਨੂੰ ਹੁਣ ਵੈਸੇ ਵੀ ਪੇਪਰ ਪੂਪਰ ਦੇ ਕੇ ਅੱਜ ਕੱਲ੍ਹ ਵਿਹਲੇ ਨੇ ਬੱਚੇ, ਸਟੂਡੈਂਟਸ, ਉਹਨਾਂ ਨੂੰ ਵੀ ਫਿਲਮਾਂ ਦੇਖਣ ਵਾਸਤੇ, ਐਂਟਰਟੇਨਮੈਂਟ ਵਾਸਤੇ ਇਹ 2 ਮਹੀਨੇ ਬਹੁਤ ਹੀ ਜ਼ਿਆਦਾ ਵਧੀਆ ਸਾਬਤ ਹੋਣਗੇ।
ਜੀ ਸ਼ੁਕਰੀਆ ਵੀਰ Bhullar ਜੀ, ਤੇ ਜੇ ਕੋਈ ਗੱਲਬਾਤ ਰਹਿ ਗਈ ਹੋਵੇ ਤਾਂ ਜ਼ਰੂਰ ਤੁਸੀਂ ਸਾਡੇ ਨਾਲ ਬਰੀਫਲੀ ਸਾਂਝੀ ਕਰਦੇ ਚਲੋ।
ਗੱਲਬਾਤ ਤਾਂ ਕੁਛ ਨਹੀਂ ਜੀ, ਬਸ ਇਸੇ ਤਰ੍ਹਾਂ ਹੀ ਤੁਹਾਡਾ ਪਿਆਰ ਬਣਿਆ ਰਹੇ। ਸਾਨੂੰ ਮੇਰੇ ਸਰੋਤੇ ਜਦੋਂ ਵੀ ਮੈਨੂੰ ਫੋਨ ਕਾਲਸ ਆਉਂਦੀਆਂ ਨੇ ਇਸ ਪ੍ਰੋਗਰਾਮ ਤੋਂ ਬਾਅਦ, ਤਾਂ ਮੈਨੂੰ ਆਪਣੀ ਜ਼ਿੰਮੇਵਾਰੀ ਦਾ ਇੱਕ ਅਹਿਸਾਸ ਹੁੰਦਾ ਤੇ ਖੁਸ਼ੀ ਵੀ ਹੁੰਦੀ ਹੈ ਕਿ ਕਿਸੇ ਬਹਾਨੇ ਪੰਜਾਬੀਆਂ ਨੂੰ ਇੱਧਰਲੇ ਪੰਜਾਬੀ ਪੰਜਾਬ ਦੇ ਨਾਲ ਜੋੜਨ ਦਾ ਜੋ ਸਬੱਬ ਬਣਦਾ, ਇੱਕ ਜ਼ਿੰਮੇਵਾਰੀ ਉਹਨਾਂ ਨੇ ਜੋ ਦਿੱਤੀ ਹੈ, ਉਸ ਨੂੰ ਇਸੇ ਤਰੀਕੇ ਦੇ ਨਾਲ ਨਿਭਾਉਂਦਾ ਰਵਾਂ। ਤੁਹਾਡਾ ਪਿਆਰ ਇਸੇ ਤਰ੍ਹਾਂ ਬਣਿਆ ਰਹੇ। ਮੇਰੀ ਕੋਸ਼ਿਸ਼ ਰਹੂਗੀ ਕਿ ਹੋਰ ਵੀ ਜ਼ਿਆਦਾ ਤਨਦੇਹੀ ਦੇ ਨਾਲ ਆਪਣੀ ਇਸ ਜ਼ਿੰਮੇਵਾਰੀ ਨੂੰ, ਇਸ ਡਿਊਟੀ ਨੂੰ ਨੇਪਰੇ ਚਾੜ੍ਹਾਂ। ਸੋ ਅਗਲੇ ਹਫਤੇ ਫੇਰ ਇਸੇ ਤਰ੍ਹਾਂ ਨਵੀਆਂ ਤੇ ਤਾਜ਼ਾ ਤਰੀਨ ਤੇ ਰੰਗ ਬਰੰਗੀਆਂ ਖਬਰਾਂ ਦੇ ਨਾਲ ਤੁਹਾਨੂੰ ਕਰਾਂਗੇ ਸਰਸ਼ਾਰ। ਤਦ ਤੱਕ ਲਈ ਮੈਨੂੰ ਯਾਨੀ ਕਿ Harinder Bhullar ਨੂੰ ਦਿਓ ਜੀ ਇਜਾਜ਼ਤ। ਚੰਗਾ ਜੀ, ਫੇਰ ਮਿਲਾਂਗੇ, ਰੱਬ ਰਾਖਾ।
ਸਤਿ ਸ਼੍ਰੀ ਅਕਾਲ।
ਜੀ, ਸਤਿ ਸ੍ਰੀ ਅਕਾਲ।